ਹਾਂਜੀ ਦੋਸਤੋ, ਵੈਸੇ ਤਾਂ ਇੱਕ ਵਕੀਲ ਹੋਣ ਦੇ ਨਾਤੇ ਸਾਡਾ ਸਾਰਾ ਦਿਨ ਵਾਹ ਜਿਹੜਾ ਮਸਲਿਆਂ ਨਾਲ ਹੀ ਰਹਿੰਦਾ, ਪਰ ਇੱਕ ਮਸਲਾ ਹੁਣ ਸਾਡੇ ਸਮਾਜ ਦੇ ਵਿੱਚ ਕਾਫੀ ਚੱਲ ਰਿਹਾ, ਉਹਨੂੰ ਕਹਿੰਦੇ ਆ ਅਪਾਰ ID। ਬੱਚਿਆਂ ਦੇ ਸਕੂਲਾਂ ਵੱਲੋਂ ਮਾਪਿਆਂ ਤੋਂ ਇੱਕ ਅਧਾਰ ਕਾਰਡ ਤੇ ਇੱਕ ਕੰਸੈਂਟ ਫਾਰਮ ਆ ਜਿਹੜਾ ਮੰਗਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਤੁਹਾਡੀ ਅਪਾਰ ID ਬਣਾਈ ਜਾਊਗੀ ਤੁਹਾਡੇ ਬੱਚੇ ਦੀ, ਜਿਹਨੂੰ ਲੈ ਕੇ ਮੇਰੇ ਕਾਫੀ ਵੀਰ ਭੈਣ ਆ ਜਿਹੜੇ ਉਹ ਸਾਡੇ ਤੋਂ ਸਵਾਲ ਕਰ ਰਹੇ ਆ ਕਿ ਕੀ ਇਹ ਸਹੀ ਆ ਜੇ ਅਸੀਂ ਆਪਣੇ ਬੱਚੇ ਦੀ ਅਪਾਰ ID ਬਣਵਾਉਣੀ ਆ, ਆਪਦਾ ਕੰਸੈਂਟ ਫਾਰਮ ਦਿੰਨੇ ਆ। ਇਹਦੇ ਤੇ ਵੱਖ-ਵੱਖ ਵਿਦਵਾਨਾਂ ਨੇ, ਵੱਖ-ਵੱਖ ਸਮਾਜ ਸੇਵੀਆਂ ਨੇ ਵੀ ਆਪਦੀ ਰਾਏ ਦਿੱਤੀ ਆ ਤੇ ਜਿਹਦੇ ਕਾਰਨ ਮਾਪਿਆਂ ਦੇ ਵਿੱਚ ਜਿਹੜਾ ਕਨਫਿਊਜ਼ਨ ਦਾ ਮਾਹੌਲ ਆ। ਇਸ ਕਰਕੇ ਵੀਰੋ, ਸਾਡਾ ਪਰਸਨਲੀ ਵਿਊ ਇਹ ਆ ਵੀ ਕਿਸੇ ਤਰ੍ਹਾਂ ਦੀ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਸਿਰਫ ਤੇ ਸਿਰਫ ਜਿਹੜਾ ਕੰਸੈਂਟ ਫਾਰਮ ਆ, ਉਹਦੇ ਵਿੱਚ ਤੁਸੀਂ ਡਾਟਾ ਸ਼ੇਅਰ ਦੀ ਕੰਸੈਂਟ ਦੇ ਰਹੇ ਹੋ। ਉਹਦੇ ਵਿੱਚ ਕਿਤੇ ਵੀ ਤੁਹਾਡੇ ਬੱਚੇ ਤੇ ਕੋਈ ਤੁਸੀਂ ਉਹਦੇ ਤੇ ਟਰਾਇਲ ਕਰਨ ਦੀ, ਕੋਈ ਹਿਊਮਨ ਟਰਾਇਲ ਕਰਨ ਦੀ ਜਾਂ ਉਹਦੇ ਤੇ ਵੈਕਸੀਨ ਦੀ ਜਾਂ ਟੀਕਾ ਲਵਾਉਣ ਦੀ ਜਿਹੜੀ ਕੰਸੈਂਟ ਨਹੀਂ ਦੇ ਰਹੇ ਗੇ। ਇਹ ਸਿਰਫ ਇੱਕ Automated Permanent Academic Account Registry ਇਹਨੂੰ ਬੋਲਦੇ ਆ। ਇਹ ਸਿਰਫ ਇੱਕ ਪਰਮਾਨੈਂਟ ਅਕਾਊਂਟ ਆ ਬੱਚੇ ਦਾ ਤੁਹਾਡੇ ਦਾ, ਜਿਹੜਾ ਸ਼ੁਰੂ ਤੋਂ ਲੈ ਕੇ ਬੱਚੇ ਦੀ ਯੂਨੀਵਰਸਿਟੀ ਤੱਕ ਬੱਚੇ ਦਾ ਹਰ ਤਰ੍ਹਾਂ ਦਾ ਉਹਦੇ ਵਿੱਚ ਡੇਟਾ ਜਿਹੜਾ ਉਹ ਮੌਜੂਦ ਹੋਏਗਾ ਕਿ ਬੱਚਾ ਕਿੱਥੋਂ ਪੜ੍ਹਿਆ, ਕਿੰਨੇ ਨੰਬਰ ਲਏ ਆ, ਕਿੰਨੇ ਨੰਬਰਾਂ ਤੇ ਪਾਸ ਹੋਇਆ, ਕਿੱਥੇ ਫੇਲ ਹੋਇਆ। ਇਹਦੇ ਜਿਹੜੇ ਬੈਨੀਫਿਟ ਇਹ ਹੋਣਗੇ ਕਿ ਕੋਈ ਵੀ ਤੁਹਾਡੇ ਬੱਚੇ ਦਾ ਅਗਰ ਡਾਕੂਮੈਂਟ ਮਿਸਿੰਗ ਹੋ ਜਾਂਦਾ ਕਿਤੇ ਨਾ ਕਿਤੇ, ਤੁਹਾਨੂੰ ਅਰਜੈਂਸੀ ਦੇ ਵਿੱਚ ਜ਼ਰੂਰਤ ਆ, ਤਾਂ ਤੁਸੀਂ ਜਿਹੜਾ ਆਪਣੇ ਡਿਜੀਟਲ ਲੋਕਰ ਜਿਹੜਾ ਅਪਾਰ ID ਆ ਉਹਦੇ ਵਿੱਚੋਂ ਯੂਜ਼ ਕਰ ਸਕਦੇ ਹੋ। ਬਾਅਦ ਦੇ ਵਿੱਚ ਤੁਸੀਂ ਉਹ ਆਪਣਾ ਡਾਕੂਮੈਂਟ ਲੱਭ ਸਕਦੇ ਹੋ। ਦੂਸਰੀ ਗੱਲ, ਜੋ ਭਾਰਤ ਦੇ ਵਿੱਚ ਜਿਹੜੇ ਏਜੰਟ ਬੈਠੇ ਆ, ਜਿਹੜੇ ਕਿ ਜਾਅਲੀ ਡਿਗਰੀਆਂ ਤੇ ਡਿਪਲੋਮੇ ਦਿੰਦੇ ਆ, ਉਹਨਾਂ ਨੂੰ ਨੱਥ ਪਏਗੀ। ਇਹਦੇ ਨਾਲ ਜਿਹੜੇ ਜਾਅਲੀ ਡਿਗਰੀ ਡਿਪਲੋਮੇ ਬਣਨੇ ਆ ਜਿਹੜੇ, ਉਹ ਖਤਮ ਹੋ ਜਾਣਗੇ। ਤੁਹਾਡੇ ਬੱਚਿਆਂ ਦੀ ਮਿਹਨਤ ਦਾ ਸਹੀ ਮੁੱਲ ਪਊਗਾ, ਕਿਉਂਕਿ ਪਹਿਲਾਂ ਕੀ ਸੀ ਕਿ ਬੱਚੇ ਮਿਹਨਤ ਕਰਦੇ ਹੋਰ ਸੀ ਤੇ ਜਾਅਲੀ ਡਿਗਰੀਆਂ ਡਿਪਲੋਮੇ ਬਣਾ ਕੇ ਕੋਈ ਹੋਰ ਅੱਗੇ ਆ ਜਾਂਦੇ ਸੀ। ਦੂਸਰੀ ਗੱਲ ਸੱਜਣੋ, ਇੱਕ ਤੁਹਾਨੂੰ ਨਾ ਹੋਰ ਗੱਲ ਦੱਸਦਾ, ਡਰੀਦਾ ਹਮੇਸ਼ਾ ਉੱਥੇ ਹੁੰਦਾ ਜਿੱਥੇ ਤੁਹਾਡੇ ਫਿੰਗਰਪ੍ਰਿੰਟ ਲੱਗੇ ਹੋਣ। ਇੱਥੇ ਤੁਹਾਡੇ ਕਿਤੇ ਵੀ ਕੋਈ ਫਿੰਗਰਪ੍ਰਿੰਟ ਨਹੀਂ, ਸਿਰਫ ਤੇ ਸਿਰਫ ਤੁਹਾਡੀ ਕੰਸੈਂਟ ਰਿਟਨ ਦੇ ਵਿੱਚ ਇੱਕ ਪੇਪਰ ਤੇ ਲਈ ਜਾ ਰਹੀ ਹੈ। ਇਸ ਕਰਕੇ ਡਰਨ ਘਬਰਾਉਣ ਦੀ ਲੋੜ ਨਹੀਂ ਗੀ, ਤੁਸੀਂ ਬੇਫਿਕਰ ਹੋ ਕੇ ਕੰਸੈਂਟ ਆ ਜਿਹੜੀ ਦੇ ਸਕਦੇ ਹੋ। ਵੈਸੇ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਪਰ ਇਹਦੇ ਵਿੱਚ ਕਿਤੇ ਵੀ ਇਹ ਨਜ਼ਰ ਨਹੀਂ ਆਉਂਦਾ ਕਿ ਕੋਈ ਤੁਸੀਂ ਜਿਹੜੀ ਆਪਣੇ ਬੱਚੇ ਦੀ ਸਹਿਮਤੀ ਦੇ ਰਹੇ ਹੋ ਉਹਦੇ ਤੇ ਕੋਈ ਟਰਾਇਲ ਕਰਨ ਲਈ। ਇਸ ਕਰਕੇ ਡਰੋ ਘਬਰਾਓ ਨਾ। ਬਾਕੀ ਜੇ ਸਰਕਾਰ ਨੇ ਯੂਜ਼ ਕਰਨਾ ਨਾ, ਤਾਂ ਸਰਕਾਰ ਕੋਲੇ ਸਾਡਾ ਅਧਾਰ ਕਾਰਡ, ਪੈਨ ਕਾਰਡ ਹਰ ਜਗ੍ਹਾ ਮੌਜੂਦ ਆ। ਜਿਨ੍ਹਾਂ ਨੇ ਸਾਨੂੰ ਬਣਾ ਕੇ ਦਿੱਤਾ ਤੇ ਉਹਨਾਂ ਕੋਲੇ ਤਾਂ ਵੈਸੇ ਹੀ ਡਾਟਾ ਸ਼ੇਅਰ ਹੁੰਦਾ। ਬਾਕੀ ਬਾਹਰਲੇ ਮੁਲਕਾਂ ਦੇ ਵਿੱਚ ਇਹ ਬਹੁਤ ਟਾਈਮ ਦਾ, ਯੂਰੋਪੀਅਨ ਕੰਟਰੀਆਂ 'ਚ ਚਲੇ ਜਾਓ ਜਾਂ ਤੁਸੀਂ USA, Canada ਦੇਖ ਲਓ, ਉੱਥੇ ਤੁਹਾਡੇ ਰਿਸ਼ਤੇਦਾਰ ਹੋਣਗੇ, ਉਹਨਾਂ ਨਾਲ ਗੱਲ ਸ਼ੇਅਰ ਕਰ ਲਓ। ਉੱਥੇ ਯੂਨੀਕ ਆਈਡੀਆਂ ਜਿਹੜੀਆਂ ਇਹ ਬਹੁਤ ਪਹਿਲਾਂ ਦੀਆਂ ਬਣੀਆਂ ਹੋਈਆਂ। ਇਸ ਕਰਕੇ ਵੀਰੋ ਤੇ ਭੈਣੋ, ਇਸ ਚੀਜ਼ ਦਾ ਵਹਿਮ ਨਾ ਕਰੋ। ਆਪਾਂ ਜਿਹੜਾ ਅਧਾਰ ਕਾਰਡ ਆ ਬੱਚੇ ਦਾ ਦੇ ਸਕਦੇ ਹਾਂ, ਐਵੇਂ ਅੜਚਨ ਨਾ ਪੈਦਾ ਕਰੀਏ ਆਪਾਂ ਉਹਦੀ ਇੱਕ ਐਪਲੀਕੇਸ਼ਨ ਬਣਨ ਦੇ ਵਿੱਚ। ਤਦ ਤੱਕ ਲਈ ਧੰਨਵਾਦ। ਜੇ ਕੋਈ ਤੁਹਾਡਾ ਸਵਾਲ ਹੋਏਗਾ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਉਹਦਾ ਵੀ ਅਸੀਂ ਜਿਹੜਾ ਤੁਹਾਨੂੰ ਆਨਸਰ ਜ਼ਰੂਰ ਦੇ।